ਸਤਿਕਾਰਯੋਗ ਮਹੰਤ ਜਨ, ਸਾਧੂ ਸੰਤ ਜਨ, ਮੈਂ ਸਮਸ਼ਟੀ ਤੌਰ ਤੇ, ਸਮੂਹਕ ਤੌਰ ਤੇ ਆਪ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਂਦਾ, ਮੱਥਾ ਟੇਕਦਾ। ਵੈਸੇ ਤਾਂ ਤੁਸੀਂ ਸਾਰੇ ਹੀ ਆਪੋ ਆਪਣੀ ਜਗ੍ਹਾ ਤੇ, ਆਪੋ ਆਪਣੇ ਸਥਾਨਾਂ ਤੇ, ਆਪੋ ਆਪਣੇ ਵਿਅਕਤੀਤਵ ਤੌਰ ਤੇ ਸਾਰੇ ਮਹਾਨ ਹੋ, ਪਰੰਤੂ ਮੇਰਾ ਵਿਸ਼ਵਾਸ ਹੈ ਵੀ ਇੰਨੀਆਂ ਰੂਹਾਂ ਦੇ ਵਿੱਚ, ਇੰਨੇ ਇਕੱਠ ਦੇ ਵਿੱਚ ਜੋ ਨਾਮ ਜਪਣ ਵਾਲੇ ਹੋਣ, ਅੰਮ੍ਰਿਤ ਵੇਲਾ ਸੰਭਾਲਣ ਵਾਲੇ ਹੋਣ, ਭਗਵਾਨ ਨੂੰ ਆਪਣੇ ਗੁਰੂ ਨੂੰ ਸਮਰਪਿਤ ਹੋਣ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਐਸੀ ਰੂਹ ਜਿਹਨੂੰ ਨਮਸਕਾਰ ਕਰਕੇ ਸਾਡਾ ਨਮਸਕਾਰ ਵੀ ਸਫਲ ਹੋ ਜਾਵੇ। ਇਸ ਕਰਕੇ ਇੱਕ ਵਾਰ ਫੇਰ ਮੈਂ ਆਪਦੇ ਚਰਨਾਂ ਤੇ ਸੀਸ ਨਿਵਾ ਕੇ ਆਪਦੀ ਗੱਲ ਕਰਨ ਦੀ ਇਜਾਜ਼ਤ ਮੰਗਦਾ ਹਾਂ। ਸਾਡਾ ਕਈ ਸਾਲਾਂ ਤੋਂ ਜੋ ਵਿਚਾਰ ਵਟਾਂਦਰਾ, ਭਗਵਾਨ ਦੀਆਂ ਬਾਤਾਂ, ਗੁਰੂ ਦੀਆਂ ਗੱਲਾਂ, ਸਾਡੇ ਵਿਵਹਾਰਕ ਮਸਲੇ, ਪ੍ਰੇਮ ਭਗਤੀ ਦੇ ਵਿੱਚ ਉਤਸ਼ਾਹ ਦੇ ਸਮਾਗਮ ਚੱਲਦੇ ਆ ਰਹੇ ਨੇ। ਮੈਂ ਜਿਵੇਂ ਭੀਖੀ ਸਾਹਿਬ ਜੀ ਨੇ ਦੱਸਿਆ ਵੀ ਮੈਨੂੰ ਸ਼ੌਂਕ ਜ਼ਰੂਰ ਹੈ ਵੀ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਜੋ ਮੋਟੀਆਂ-ਮੋਟੀਆਂ ਨੇ ਉਹ ਕੋਸ਼ਿਸ਼ ਕਰਦਾ ਵੀ ਨੋਟ ਕੀਤੀਆਂ ਜਾਣ, ਇੱਕ ਰਿਕਾਰਡ ਵੀ ਰਹਿ ਜਾਵੇ ਵੀ ਤੁਹਾਡੇ ਅੰਦਰ ਕੀ ਹੈ, ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਔਰ ਮੈਂ ਨਾਲ ਦੀ ਨਾਲ ਇਹ ਵੀ ਮਹਿਸੂਸ ਕਰ ਰਿਹਾ ਵੀ ਜੋ ਕੋਈ ਮਹੰਤ ਜਨ ਦੋ ਸਾਲ, ਤਿੰਨ ਸਾਲ ਪਹਿਲਾਂ, ਚਾਰ ਸਾਲ ਬੋਲਦੇ ਸੀ, ਕਿ ਉਹਨਾਂ ਦੇ ਲੈਵਲ ਦੇ ਵਿੱਚ ਕੁਝ ਉਹ ਜਿਵੇਂ ਡਾਕਟਰ ਸਾਹਿਬ ਜੀ ਦੱਸਦੇ ਹੁੰਦੇ ਨੇ, ਭੀਖੀ ਸਾਹਿਬ ਦੱਸਦੇ ਹੁੰਦੇ ਨੇ, ਕੀ ਕੋਈ ਉਚਾਈ ਆਈ ਹੈ ਕਿ ਉਹੀ ਕੱਚੀਆਂ ਪੀਲੀਆਂ ਸਾਡੀਆਂ ਗੱਲਾਂ ਨੇ ਜੋ ਕਿ ਅਸੀਂ ਕਰਕੇ ਚਲੇ ਜਾਂਦੇ ਹਾਂ ਤੇ ਸਾਡਾ ਦੋ ਕਦਮ ਅੱਗੇ ਨੂੰ ਤੇ ਦਸ ਕਦਮ ਪਿੱਛੇ ਨੂੰ, ਜਾਂ ਕੋਹਲੂ ਦੇ ਬੈਲ ਵਾਂਗ ਉੱਥੇ ਘੁੰਮੀ ਜਾਂਦੇ ਹਾਂ। ਸੋ ਮੈਨੂੰ ਸੰਤੁਸ਼ਟੀ ਹੁੰਦੀ ਹੈ। ਮੈਂ ਗੱਲ ਕਰ ਰਿਹਾ ਸੀ ਵੀਰ ਜੀ ਬਾਨਵਾ ਵਾਲਿਆਂ ਨਾਲ ਵੀ ਜਿੰਨਾ ਕੋਈ ਅੰਦਰੋਂ ਭਿੱਜ ਕੇ, ਜਿੰਨਾ ਕੋਈ ਆਪਦੀ ਤਿਆਰੀ ਦੇ ਨਾਲ, ਜਿੰਨਾ ਕੋਈ ਸਮਰਪਿਤ ਹੋ ਕੇ ਦੋ ਚਾਰ ਗੱਲਾਂ ਕਰ ਲੈਂਦਾ ਹੈ ਆਪਣੇ ਸਾਧੂ ਸੰਤਾਂ ਦੇ ਵਿੱਚ, ਤਾਂ ਉਹਦਾ ਓਨਾ ਕੁ ਅਸਰ ਹੋ ਜਾਂਦਾ। ਨਹੀਂ ਗੱਲਾਂ ਹਵਾ ਦੇ ਵਿੱਚ ਉੱਡ ਜਾਂਦੀਆਂ ਨੇ, ਉਹਨਾਂ ਦਾ ਕੋਈ ਬਾਹਲਾ ਅਸਰ ਨਹੀਂ ਹੁੰਦਾ, ਕੋਈ ਪ੍ਰਚਾਰ ਦੀ ਘਾਟ ਨਹੀਂ। ਆ ਰੋਕ ਲਓ ਮਾੜੇ ਜਿਹੇ ਜਿਹੜੇ ਹੈਗੇ ਫੋਨ ਵਗੈਰਾ, ਨਹੀਂ ਤਾਂ ਜਿੰਨਾ ਅੱਜ ਦੇ ਯੁੱਗ ਦੇ ਵਿੱਚ ਕੋਈ ਪ੍ਰਚਾਰ ਦੀ ਘਾਟ ਨਹੀਂ, ਸਾਧਨ ਬਹੁਤ ਨੇ, ਪਰੰਤੂ ਧਰਮ ਦੇ ਮਾਮਲੇ ਦੇ ਵਿੱਚ, ਰੂਹਾਨੀਅਤ ਦੇ ਮਾਮਲੇ ਦੇ ਵਿੱਚ ਅਸੀਂ ਦਿਨੋਂ ਦਿਨ ਬੱਚੇ ਹੁੰਦੇ ਜਾ ਰਹੇ ਹਾਂ। ਸਾਡੀ ਜਿਹੜੀ ਸਟੇਜ ਹੈ, ਜਿਹੜੀ ਸਾਡੀ ਅਵਸਥਾ, ਉਹ ਨੀਵੀਂ ਹੁੰਦੀ ਜਾ ਰਹੀ ਹੈ। ਇਸ ਕਰਕੇ ਸਾਡੇ ਜਿੰਨੇ ਵੀ ਇੱਥੇ ਸਾਧੂ ਸੰਤ ਨੇ, ਮਹੰਤ ਨੇ, ਉਹਨਾਂ ਨੂੰ ਆਪਾ ਆਪੋ ਆਪਣਾ ਆਪਾ ਝੰਜੋੜਨ ਦੀ ਲੋੜ ਹੈ ਕਿ ਜੋ ਗੱਲਾਂ ਤੁਸੀਂ ਸਾਂਝੀਆਂ ਕਰਦੇ ਹੋ ਜਾਂ ਜੋ ਗੱਲਾਂ ਸਮਾਜ ਤੋਂ ਤੋਂ ਸਮਾਂ ਤੋਂ ਤੋਂ ਮੰਗਦਾ ਕਿ ਅਸੀਂ ਉਹਨਾਂ ਤੇ ਫੁੱਲ ਚੜਾ ਰਹੇ ਹਾਂ, ਕਿ ਉਹਨਾਂ ਤੇ ਚੱਲ ਰਹੇ ਹਾਂ, ਇਹ ਪੜਚੋਲ ਕਰਨ ਵਾਸਤੇ ਇਹ ਮੀਟਿੰਗਾਂ ਨੇ। ਇਹਨੂੰ ਮਾਸਿਕ ਕਰ ਲਓ, ਦੋ ਮਹੀਨੇ ਬਾਅਦ ਕਰ ਲਓ, ਪੰਦਰਾਂ ਦਿਨ ਬਾਅਦ ਕਰ ਲਓ, ਸਾਡੀ ਕੋਸ਼ਿਸ਼ ਹੈ। ਹੁਣ ਇੱਥੇ ਬਹੁਤ ਏਜੰਡੇ ਇਕੱਠੇ ਹੋ ਗਏ, ਬਹੁਤ ਅੱਛੇ ਵਿਚਾਰ ਆਏ ਨੇ। ਮੌੜਾਂ ਵਾਲੇ ਜਥੇ ਨੇ ਬੇਹੱਦ ਕੀਮਤੀ, ਕਿਉਂਕਿ ਜੋ ਕਵਿਤਾ ਦੇ ਰੂਪ ਦੇ ਵਿੱਚ ਜੋ ਗੱਲ ਟੁੰਬਦੀ ਹੈ ਉਹਦਾ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। ਜਿੰਨੇ ਵੀ ਸਾਡੇ ਗਿਆਨ ਦੇ ਸਾਗਰ ਨੇ, ਸਾਡੇ ਉਪਨਿਸ਼ਦ ਨੇ, ਵੇਦ ਨੇ, ਪੁਰਾਣ ਨੇ, ਸਿਮਰਤੀਆਂ ਨੇ, ਸਾਰੇ ਕਵਿਤਾ ਦੇ ਰੂਪ ਦੇ ਵਿੱਚ ਇਲਹਾਮ ਹੋਏ ਨੇ ਸਾਡੇ ਗੁਰੂਆਂ ਪੀਰਾਂ ਰਿਸ਼ੀਆਂ। ਉਹਨਾਂ ਦਾ ਬਾਅਦ ਦੇ ਵਿੱਚ ਤਰਜਮਾ ਕੀਤਾ ਗਿਆ ਭਾਸ਼ਾ ਦੇ ਵਿੱਚ। ਵਿਚਾਰ ਸਾਗਰ ਅਸੀਂ ਪੜ੍ਹ ਰਹੇ ਹਾਂ, ਉਹ ਵੀ ਇੱਕ ਸਿਧਾਂਤ ਨੂੰ ਕਵਿਤਾ ਦੇ ਰੂਪ ਦੇ ਵਿੱਚ, ਫਿਰ ਉਹਨੂੰ ਭਾਸ਼ਾ ਦੇ ਰੂਪ ਦੇ ਵਿੱਚ ਸਾਡੇ ਵਾਸਤੇ ਭਾਸ਼ਾ ਬਾਅਦ ਦੀ ਗੱਲ, ਜੋ ਇਲਹਾਮ ਹੁੰਦਾ, ਇਸ ਕਰਕੇ ਇਸ ਗੱਲ ਦਾ ਹੀ ਜ਼ਿਆਦਾ ਅਸਰ ਹੁੰਦਾ ਹੈ। ਰਾਗ ਹੈ ਜਿਹੜਾ, ਕਵਿਤਾ ਹੈ, ਉਹ ਤੁਹਾਨੂੰ ਡੂੰਘੇ ਰੰਗਾਂ ਦੇ ਵਿੱਚ ਲੈ ਜਾਂਦੀ ਹੈ ਜੇ ਉਹ ਦਿਲੋਂ ਉਚਾਰੀ ਗਈ ਹੋ।
ਸੋ ਅੰਦਰ ਬੈਠੇ ਸੀ। ਹੁਣ ਆਪਾਂ ਇੱਕ ਥੋੜਾ ਜਿਹਾ ਛੋਟਾ ਜਿਹਾ ਟੌਪਿਕ ਛੋਹਾਂਗੇ। ਓੰਕਾਰ ਦੀ ਗੱਲ ਮਾਸਟਰ ਜੀ ਕਰ ਰਹੇ ਸੀ। ਓੰਕਾਰ ਆ ਜੋ ਜਿੰਨਾ ਸਾਰਾ ਪਸਾਰਾ ਅਸੀਂ ਦੇਖ ਰਹੇ ਹਾਂ, ਆਵਾਜ਼ ਆਉਂਦੀ ਹੈ ਮਾੜਾ ਜਿਹਾ ਹੋਰ ਕਹਿ ਦਿਓ ਬੀਬੀਆਂ ਨੂੰ, ਇੱਕ ਜਣਾ ਕਹਿ ਦਿਓ। ਜਿੰਨਾ ਸਾਰਾ ਪਸਾਰਾ ਅਸੀਂ ਦੇਖ ਰਹੇ ਹਾਂ ਸਾਰੇ ਓੰਕਾਰ ਦੀ ਉਪਜ ਹੈ। ਗੁਰੂ ਸਾਹਿਬ ਜੀ ਥਾਂ ਥਾਂ ਕਹਿੰਦੇ ਨੇ ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਵੇਦ ਨਿਰਮੈ, ਓੰਕਾਰ ਸੈਲ ਜੁਗ ਭਏ, ਓੰਕਾਰ ਗੁਰਮੁਖ ਤਰੇ। ਸੋ ਕਹਿੰਦੇ ਨੇ ਮਹਾਰਾਜ ਪਹਿਲੇ ਪਾਤਸ਼ਾਹ, ਓਨਮ ਅੱਖਰ ਕਰੋ ਵਿਚਾਰ। ਹੇ ਸਾਧੂ ਸੰਤੋ, ਹੇ ਉੱਚੀਆਂ ਰੂਹਾਂ ਜੋ ਪਰਮਾਰਥ ਦੇ ਵਿੱਚ ਗਾਹਾਂ ਨਿਕਲ ਗਈਆਂ ਨੇ, ਉਹ ਮਹਾਰਾਜ ਕਹਿੰਦੇ ਤੁਸੀਂ ਬਾਕੀ ਗੱਲਾਂ ਆਲ ਜੰਜਾਲ ਨੂੰ ਛੱਡ ਦਿਓ, ਥੋਤੋਂ ਆਸ ਕਰਦੇ ਨੇ ਮਹਾਰਾਜ। ਓਨਮ ਅੱਖਰ ਕਰੋ ਵਿਚਾਰ, ਓਨਮ ਅੱਖਰ ਤ੍ਰਿਭਵਨ ਸਾਰ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਗੁਰਮੁਖ ਨਾਮ, ਲਿਖ ਗੁਰਮੁਖ ਨਾਮ, ਕੋਈ ਐਸਾ ਹੈ ਆ ਜਾਂਦੀ ਹੈ ਕਈ ਵਾਰ ਸਲਿੱਪ ਹੋ ਜਾਂਦੀ। ਲਿਖ ਗੁਰਮੁਖ ਰਾਮ ਨਾਮ ਗੋਪਾਲਾ। ਸੁਣ ਪਾਂਡੇ ਕਿਆ ਲਿਖੋ ਜਜਾਲਾ, ਸੁਣ ਗੁਰਮੁਖ ਨਾ ਰਾਮ ਨਾਮ ਗੋਪਾਲਾ। ਫੇਰ ਓੰਕਾਰ ਉਤਪਾਤੀ, ਓੰਕਾਰ ਸਾਰਿਆਂ ਨੂੰ ਉਤਪੰਨ ਕਰਨ ਵਾਲਾ। ਓੰਕਾਰ ਕੀਆ ਸਭ ਰਾਤੀ, ਓੰਕਾਰ ਕੀਆ ਦਿਨ ਰਾਤੀ, ਓੰਕਾਰ ਕਰਕੇ ਦਿਨ ਰਾਤ ਬਣੇ ਨੇ। ਬਣ ਤ੍ਰਿਣ ਤ੍ਰਿਪਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕਵਾਵੇ ਤੇ ਸਭ ਹੋਆ। ਮਹਾਰਾਜ ਕਹਿੰਦੇ ਕਰਣੇ ਹਾਰਾ ਬੂਝੋ ਰੇ। ਹੇ ਸਤਸੰਗੀਓ, ਹੇ ਗੁਰਮੁਖੋ, ਹੇ ਗੁਰਸਿੱਖੋ, ਹੇ ਭਗਤੋ, ਇਸ ਨੂੰ ਬੁੱਝੋ, ਇਹਨੂੰ ਇਹਨੂੰ ਜੋ ਅਸੀਂ ਵਿਚਾਰ ਕਰ ਰਹੇ ਹਾਂ, ਜੋ ਸਾਡੀ ਵਿਚਾਰ ਸਾਗਰ ਦੀ ਵੀ ਇੱਕ ਧਾਰਾ ਚੱਲ ਰਹੀ ਹੈ, ਉਸ ਕਰਨੇਹਾਰ ਨੂੰ ਬੁੱਝਣ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼। ਪਰ ਇਹਦੇ ਵਾਸਤੇ ਇੱਕ ਸ਼ਰਤ ਹੈ, ਸਤਿਗੁਰ ਮਿਲੇ ਤਾਂ ਸੂਝੇ ਰੇ। ਪੂਰਾ ਸਤਿਗੁਰੂ, ਜਿਵੇਂ ਭੀਖੀ ਸਾਹਿਬ ਕਹਿ ਕੇ ਗਏ ਨੇ, ਮੇਰੇ ਤੋਂ ਪਹਿਲਾਂ ਸਾਰਿਆਂ ਨੇ ਗੱਲ ਕੀਤੀ ਹੈ, ਜਿਹੜੇ ਜਿਹੜੇ ਬੁਲਾਰੇ ਆਏ ਨੇ, ਸਤਿਗੁਰ ਤੋਂ ਬਿਨਾਂ ਇਹ ਜਿਹੜੀ ਕੁੰਜੀ ਹੈ, ਗੋਹਜ ਭੇ ਗੋਹਜ ਕਥਾ ਹੈ ਗੁਰ ਤੇ ਜਾਣੀ, ਗੁਰੂ ਤੋਂ ਬਿਨਾਂ ਇਹ ਸਮਝ ਨਹੀਂ। ਇਸ ਕਰਕੇ ਇੱਕ ਕਹਾਣੀ ਜਿਹੀ ਆਉਂਦੀ ਆ, ਉਹ ਕਹਿੰਦੇ ਬੰਦਾ ਇੱਕ ਯੂਨੀਵਰਸਿਟੀ 'ਚ ਦਾਖਲਾ ਲੈਣ ਚਲਿਆ ਗਿਆ ਵੀ ਮੈਂ ਐਮਫਿਲ ਕਰਨੀ ਹੈ। ਉਹ ਡੀਨ ਉਹਨੂੰ ਪੁੱਛਦਾ ਵੀ ਤੂੰ ਮਾਸਟਰ ਕਿੱਥੋਂ ਕੀਤੀ ਹੈ, ਮਾਸਟਰ ਡਿਗਰੀ ਕਿੱਥੋਂ ਕੀਤੀ ਆ? ਉਹ ਕਹਿਣ ਲੱਗਾ ਮਾਸਟਰ ਡਿਗਰੀ ਤਾਂ ਮੈਂ ਕੀਤੀ ਨਹੀਂ। ਬੈਚਲਰ ਡਿਗਰੀ ਕਿੱਥੋਂ ਕੀਤੀ ਹੈ? ਉਹ ਵੀ ਨਹੀਂ ਕੀਤੀ। ਫਿਰ ਉਹ ਕਹਿੰਦਾ ਵੀ ਤੈਂ ਸੋਚ ਕਿਵੇਂ ਲਿਆ? ਇਹ ਤੈਨੂੰ ਐਮਫਿਲ ਦੇ ਵਿੱਚ, ਤੈਨੂੰ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣ ਦਾ ਤੈਨੂੰ ਕਿਹਨੇ ਕਹਿਤਾ? ਸੋ ਕਈ ਵਾਰ ਸਾਡੀ ਐਸੀ ਹਾਲਤ ਹੋ ਜਾਂਦੀ ਹੈ, ਜਿਹੜੀ ਸਤ ਸੰਗਤ ਹੈ, ਜਿਹੜੀ ਓੰਕਾਰ ਦੀ ਪ੍ਰਾਪਤੀ ਹੈ, ਪ੍ਰਣਵ ਦੀ ਪ੍ਰਾਪਤੀ ਹੈ, ਉਹ ਸਤ ਸੰਗਤ ਦੇ ਵਿੱਚੋਂ, ਗੁਰਸਿੱਖਾਂ ਗੁਰਮੁਖਾਂ ਦੇ ਵਿੱਚੋਂ, ਭਗਤਾਂ ਦੇ ਵਿੱਚੋਂ ਪ੍ਰਾਪਤੀ ਹੁੰਦੀ ਹੈ। ਜਦੋਂ ਅਸੀਂ ਗੁਰੂ ਦੀਆਂ ਗੱਲਾਂ, ਭਗਤਾਂ ਦੀਆਂ ਗੱਲਾਂ ਕਰਦੇ ਹਾਂ, ਉਤਸ਼ਾਹ ਮਿਲਦਾ। ਭਗਤ ਜੈਦੇਵ ਜੀ ਬਾਰੇ ਭਾਈ ਗੁਰਦਾਸ ਜੀ ਨੇ ਇੰਨਾ ਖੂਬਸੂਰਤ ਲਿਖਿਆ ਹੈ। ਉਹਨਾਂ ਨੇ ਇੱਕ ਬੜਾ ਵੱਡਾ ਗ੍ਰੰਥ ਸੰਸਕ੍ਰਿਤ ਦੇ ਵਿੱਚ ਲਿਖਿਆ, ਗੀਤ ਗੋਵਿੰਦਮ। ਉਹਨਾਂ ਨੂੰ ਆਈ ਜਾਵੇ, ਇਲਹਾਮ ਹੋਈ ਜਾਵੇ ਤੇ ਉਹ ਲਿਖੀ ਜਾਣ, ਲਿਖੀ ਜਾਣ, ਲਿਖੀ ਜਾਣ। ਭਗਵਾਨ ਦੇ ਮਨ ਦੇ ਵਿੱਚ ਇਹ ਆਉਂਦਾ, ਉਹ ਆਪਦੇ ਬਾਕੀ ਗੱਲਾਂ ਤਾਂ ਝੱਲ ਜਾਂਦੇ ਨੇ ਭਗਵਾਨ। ਉਹ ਕਹਿੰਦੇ ਹਰ ਜੂ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਵੀ ਕਿਤੇ ਇਹਦੇ ਮਨ ਦੇ ਵਿੱਚ ਲਿਖਦੇ ਲਿਖਦੇ, ਜਿਵੇਂ ਕਈ ਵਾਰ ਕੋਈ ਵਧੀਆ ਬੋਲਣ ਲੱਗ ਜਾਂਦਾ, ਕਈ ਵਾਰ ਲਿਖਤਾਂ ਵਧੀਆ ਹੋ ਜਾਂਦੀਆਂ ਨੇ, ਕਈ ਵਾਰ ਵਧੀਆ ਕਵਿਤਾ ਗਾ ਜਾਂਦਾ, ਕਈ ਕਈ ਵਾਰ ਐਸੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਬਣ ਜਾਂਦੀ ਹੈ ਬਾਤ ਵੀ ਮੈਂ ਤਾਂ ਯਾਰ ਸ੍ਰੇਸ਼ਟ ਹਾਂ ਇਹਦੇ ਵਿੱਚ।
ਉਹਨੂੰ ਵੀ ਪਤਾ ਲੱਗਿਆ ਵੀ ਜੋ ਗ੍ਰੰਥ ਸੰਪੰਨ ਹੋਣ ਜਾ ਰਿਹਾ ਹੈ, ਇਹਦਾ ਉਦਘਾਟਨ ਕਰੀਏ। ਸਾਰਾ ਗ੍ਰੰਥ ਲਿਖਦੇ ਲਿਖਦੇ ਜਿਹੜੀਆਂ ਕਿ ਭਗਤ ਜੀ ਨੂੰ ਔੜ ਨਹੀਂ ਰਹੀਆਂ, ਦੋ ਸ਼ਬਦ ਦੋ ਲਾਈਨਾਂ ਰਹਿੰਦੀਆਂ ਨੇ, ਦਿਨ ਨੇੜੇ ਆ ਗਿਆ, ਇੱਕ ਦਿਨ ਰਹਿ ਗਿਆ ਸਿਰਫ। ਸੋ ਘਰ ਵਾਲੀ ਦਾ ਨਾਮ ਬੜੀ ਬੜੀ ਸੁਸ਼ੀਲ ਬੀਬੀ ਸੀ, ਪਦਮਾਵਤੀ ਦੱਸਿਆ ਜਾਂਦਾ। ਉਹ ਕਹਿਣ ਲੱਗੀ ਵੀ ਤੂੰ ਗੱਲ ਕੀ ਹੈ? ਚਲੋ ਗੱਲ ਆਹੀ। ਉਹ ਕਹਿੰਦਾ ਬਹੁਤ ਵੱਡੀ ਗੱਲ ਹੈ ਵੀ ਮੈਨੂੰ ਦੋ ਅੱਖਰ ਇਲਹਾਮ ਨਹੀਂ, ਦੋ ਲਾਈਨਾਂ ਇਲਹਾਮ ਨਹੀਂ, ਇੱਥੇ ਜਾ ਕੇ ਕਰਦੇ ਹੋ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਤੇ ਉਹਦੇ ਨਾਲ ਓਕਣੇ ਹੋਇਆ, ਉਹ ਚਲੇ ਗਏ। ਇਕਾਂਤ ਦੇਖ ਕੇ ਜੰਗਲ ਦੇ ਵਿੱਚ ਆਪਣਾ ਤਪੱਸਿਆ ਕਰਦੇ ਆ, ਤੂੰ ਮੈਨੂੰ ਛਕਾ ਕੇ, ਭੋਜਨ ਛਕਾ ਕੇ ਫੇਰ ਤੂੰ ਛਕਦੀ ਆ, ਅੱਜ ਕੀ ਗੱਲ? ਉਹ ਕਹਿੰਦੀ ਤੁਸੀਂ ਤਾਂ ਛਕ ਲਿਆ, ਤੁਸੀਂ ਤਾਂ ਗ੍ਰੰਥ ਸੰਪੂਰਨ ਕਰਤਾ। ਸੋ ਗੱਲਾਂ ਇਹ ਡਾਕਟਰ ਸਾਹਿਬ ਬੜੇ ਭੇਦ ਦੀਆਂ ਨੇ, ਰਹੱਸ ਦੀਆਂ ਨੇ। ਜਦੋਂ ਧਰਮ ਦੇ ਵਿੱਚੋਂ ਰਹੱਸ ਖਤਮ ਹੋ ਜਾਏ ਹੋ ਗਿਆ ਜਿਹੜੇ ਦਿਨ, ਜਦੋਂ ਮੰਤਰਾਂ ਦੇ ਵਿੱਚੋਂ, ਗੁਰਬਾਣੀ ਦੇ ਵਿੱਚੋਂ, ਸਾਧੂਆਂ ਦੇ ਬਚਨਾਂ ਵਿੱਚੋਂ ਰਹੱਸ ਖਤਮ ਹੋ ਗਿਆ, ਤਾਂ ਇਹ ਬਹੁਤ ਇੱਕ ਸੈਟਬੈਕ ਵਾਲੀ ਗੱਲ ਹੈ ਜੋ ਅੱਜ ਵਿੱਚ ਅੱਜ ਹੋ ਰਹੀ ਹੈ। ਸੋ ਇਸ ਕਰਕੇ ਸਤ ਸੰਗਤ ਦੇ ਵਿੱਚ ਨੇ ਜਿਹੜੀਆਂ ਇਹ ਗੱਠਾਂ ਖੁੱਲਦੀਆਂ ਨੇ। ਜਦੋਂ ਹੁਣ ਸਾਇੰਸ ਆਪਦੇ ਤਰੀਕੇ ਦੇ ਨਾਲ ਖੋਜ ਕਰ ਰਹੀ ਵੀ ਸ੍ਰਿਸ਼ਟੀ ਬਣੀ ਕਿਵੇਂ, ਇਹ ਸ੍ਰਿਸ਼ਟੀ ਕਿੱਥੋਂ ਬਣੀ, ਐਡੇ ਐਡੇ ਪਹਾੜ, ਸੂਰਜ, ਚੰਦ, ਤਾਰੇ, ਸਿਆਰੇ, ਧਰਤੀਆਂ, ਕਰੋੜਾਂ ਖੰਡ ਬ੍ਰਹਿਮੰਡ ਕਿਵੇਂ ਬਣੇ। ਜਿਹੜੀ ਸਭ ਤੋਂ ਸਫਲ ਔਰ ਲੇਟੈਸਟ ਥਿਉਰੀ ਆ ਸਾਇੰਸ ਦੇ ਮੁਤਾਬਕ, ਉਹ ਹੈ ਵੀ ਬਿਗ ਬੈਂਗ ਥਿਉਰੀ। ਤੁਸੀਂ ਪੜ੍ਹੇ ਲਿਖੇ ਹੋ, ਸਮਝਦੇ ਹੋ ਵੀ ਬਹੁਤ ਵੱਡਾ ਧਮਾਕਾ ਹੋਇਆ, ਬਹੁਤ ਟੁੱਟ ਭੱਜ ਗਏ, ਬਹੁਤ ਕੁਝ ਗੈਸਾਂ ਬਣ ਗਈਆਂ, ਪਾਣੀ ਬਣ ਗਿਆ, ਇੱਕ ਬਹੁਤ ਵੱਡਾ ਆਵਾਜ਼ ਆਈ, ਉਹਦੇ ਨਾਲ ਸ੍ਰਿਸ਼ਟੀ ਕਰੋੜਾਂ ਸਾਲਾਂ ਦੇ ਵਿੱਚ ਜਿਹੜੀ ਆ ਹੁਣ ਆਪਾਂ ਇਹਦੇ ਵਿੱਚ ਬੈਠੇ ਹਾਂ, ਸ੍ਰਿਸ਼ਟੀ ਬਣ ਗਈ। ਸੋ ਮਹਾਰਾਜ ਕਹਿੰਦੇ ਆ ਆਪਾਂ ਜਿਹੜੀ ਪੜ੍ਹੀ ਆ ਵੀ ਖੰਡ ਦੀਪ ਸਭ ਲੋਆ, ਏਕ ਕਵਾਵੇ ਤੇ ਇੱਕ ਫੁਰਨੇ ਮਾਤਰ। ਗੁਰੂ ਸਾਹਿਬ ਕਹਿੰਦੇ ਨੇ ਕਿ ਫੁਰਨੇ ਮਾਤਰ ਹੋਈ ਇਹ ਗੱਲ, ਏਕ ਕਵਾਵੇ ਤੇ ਸਭ ਹੋਆ। ਉਹ ਕਹਿੰਦੇ ਕਰਨੇ ਹਾਰਾ ਬੂਝੋ ਰੇ, ਜਿਹੜਾ ਇਹਨੂੰ ਕਰਨਹਾਰ ਹੈ। ਇੱਥੇ ਪੰਡਤ ਦੀ ਵੀ ਗੱਲ ਆਈ ਆ, ਵੈਸੇ ਉਧਰ ਨੂੰ ਖਾਸੀ ਗੱਲ ਚੱਲ ਜਾਣੀ ਹੈ। ਪੰਡਤ ਪੰਡਤ ਸੋ ਪੰਡਤ ਜੋ ਤੇਹਾਂ ਗੁਣਾ ਕੀ ਪੰਡ ਉਤਾਰੇ, ਜਿਹੜਾ ਤਿੰਨ ਗੁਣਾਂ ਦੇ ਵਿੱਚ ਸੰਸਾਰ ਚਰਦਾ। ਕਰਨੇਹਾਰ ਨੂੰ ਬੁੱਝਣ ਵਾਸਤੇ ਤੁਹਾਡੀਆਂ ਮੀਟਿੰਗਾਂ ਨੇ ਚੱਲੀ ਜਾਣੀਆਂ ਨੇ, ਤੁਹਾਡੇ ਡੇਰਿਆਂ ਦੇ ਪ੍ਰਬੰਧ ਚੱਲੀ ਜਾਣੇ ਨੇ, ਕਿਧਰੇ ਇਹਨਾਂ ਨੂੰ ਕੁਝ ਨਹੀਂ ਹੋਣ ਲੱਗਿਆ। ਪਰੰਤੂ ਵਿਚਾਰਾਂ ਨਾਲ ਲੈਸ ਹੋਣਾ ਔਰ ਆਪਦੇ ਆਪ ਨੂੰ ਸਮਰਪਿਤ ਕਰ ਦੇਣਾ ਔਰ ਝੋਲੀਆਂ ਭਰ ਕੇ ਲੈ ਕੇ ਜਾਣਾ, ਇਹ ਨਹੀਂ ਵੀ ਕੋਈ ਐਸਾ ਬੰਦਾ ਆ ਜਾਵੇ ਅਸੀਂ ਪ੍ਰਭਾਵਹੀਣ ਹੋ ਜਾਈਏ। ਸੰਗਤ ਦੇ ਵਿੱਚੋਂ ਦੋਏ ਪੱਖ ਮਿਲਦੇ, ਸਾਡਾ ਪਰਮਾਰਥੀ ਪੱਖ ਮੁੱਖ ਹੈ। ਅਸੀਂ ਆਮ ਬੰਦੇ, ਸਮਾਜ ਦੇ ਵਿੱਚ ਆਮ ਬੰਦੇ, ਜੇ ਤੁਸੀਂ ਆਪਦੇ ਆਪ ਨੂੰ ਸੋਚੋ, ਨਿਮਰਤਾ ਵੱਖਰੀ ਗੱਲ ਹੈ, ਵਿਚਰਨ ਆਮ ਬੰਦੇ ਦੀ ਵਿਅਕਤੀ ਜੋ ਇੱਕ ਪਰਸਨੈਲਿਟੀ ਹੁੰਦੀ ਆ, ਉਹ ਤੁਹਾਡੀ ਨਹੀਂ। ਥੋਤੋਂ ਸਮਾਜ, ਥੋਤੋਂ ਧਰਮ ਬਹੁਤ ਕੁਝ ਮੰਗਦਾ ਹੈ। ਇਸ ਕਰਕੇ ਸੰਗਤ ਦੀ ਲੋੜ ਹੈ। ਚੌਥੇ ਪਾਤਸ਼ਾਹ ਕਹਿੰਦੇ ਨੇ ਸੰਗਤ ਦੀ ਸੰਗਤ ਜਿਹੜੀ ਹੈ ਉਹ ਤਾਂ ਪਰਮਾਤਮਾ ਦੀ ਚਾਟਸਾਲ ਹੈ। ਸਤ ਸੰਗਤ ਹਰ ਚਾਟਸਾਲ ਹੈ, ਜਿਤ ਹਰ ਹਰ ਗੁਣ, ਜਿੱਥੇ ਜਿੱਥੇ ਪਰਮਾਤਮਾ ਦੇ ਗੁਣ ਸਿਖਾ ਸਿਖਾਏ ਜਾਂਦੇ ਨੇ। ਕੁਬਜਾ ਜਿਹੜੀ ਸੀ, ਚੌਥੇ ਪਾਤਸ਼ਾਹ ਕਹਿੰਦੇ ਨੇ ਪਰਸਣ ਯੋਗ ਵੀ ਨਹੀਂ ਸੀ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੇ, ਪਰਸਨ ਪਰਸ ਪਏ ਕੁਬਜਾ ਕੋ, ਲੈ ਵੇ ਕੁੰਟ ਸੁਧਾਰੇ। ਇਸ ਕਰਕੇ ਜੋ ਸਤਿਗੁਰੂ ਨੇ, ਜੋ ਭਗਵਾਨ ਨੇ, ਉਹ ਇਸੇ ਕਰਕੇ ਕਹਿੰਦੇ ਨੇ ਵੀ ਤੁਸੀਂ ਇਕੱਠੇ ਹੋਵੋ, ਸਾਧੂ ਸੰਤੋ ਇਕੱਠੇ ਹੋਵੋ। ਆਓ ਇੰਨੇ ਜਾਮੇ ਧਾਰ ਕੇ, ਇੰਨੇ ਸੰਤਾਂ ਦੇ ਰੂਪ ਧਾਰ ਕੇ, ਵੱਖ-ਵੱਖ ਸਮੇਂ ਤੇ ਸੇਧਾਂ ਦੇ ਕੇ ਉਹਨੂੰ ਸੰਭਾਲਣਾ ਤੁਸੀਂ ਹੈ, ਤੁਸੀਂ ਉਹ ਸੰਭਾਲਣਾ। ਇਸ ਕਰਕੇ ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ, ਜਿੰਨਾ ਮਰਜ਼ੀ ਕਰੀ ਜਾਓ। ਇਹ ਜਦੋਂ ਭਾਂਡਾ ਜਿਹੜਾ ਭਰਮ ਦਾ ਭਾਂਡਾ ਇਹ ਤਾਂ ਫੁੱਟਣਾ ਜੇ ਸਤਿਗੁਰੂ ਦੀ ਗੱਲ, ਸਤਿਗੁਰੂ ਦੀ ਗੱਲ ਧਿਆਨ ਨਾਲ ਸੁਣੋਗੇ, ਸਤਸੰਗਤ ਦੇ ਵਿੱਚ ਆਓਗੇ। ਇਹ ਨਹੀਂ ਵੀ ਆਪੋ ਆਪਣੇ ਆਪਦੇ ਹਿਸਾਬ ਨਾਲ ਸਾਡੀ ਡਫਲੀ ਵੱਜੀ ਜਾਵੇ। ਜੋ ਗੱਲ ਗੁਰੂ